ਜਿਹੜੇ ਜੁੜ ਜਾਂਦੇ ਨੇ, ਉਹਨਾਂ ਨੇ ਆਰਾਮ ਕੀ ਕਰਨਾ, ਉਹਨਾਂ ਨੂੰ ਆਰਾਮ ਦੇ ਵਿੱਚ ਵੀ ਰਾਮ ਦਿਸਦਾ। ਮੈਂ ਨਹੀਂ ਕਹਿੰਦਾ, ਬਾਣੀ ਵਿੱਚ ਲਿਖਿਆ, ਪੰਕਤੀ ਪੜਾਂਗਾ। ਜਿਹੜੇ ਵਾਹਿਗੁਰੂ ਦੇ ਪਿਆਰੇ ਨੇ, ਉਹ ਜਾਗਦੇ ਤੇ ਰਾਮ ਰਾਮ ਕਹਿੰਦੇ ਹੀ ਨੇ। ਜਦੋਂ ਉਹ ਵਿਸ਼ਰਾਮ ਕਰਦੇ ਨੇ, ਆਰਾਮ ਦੀ ਅਵਸਥਾ ਵਿੱਚ ਅੱਖੀਆਂ ਮੀਟੀਆਂ ਹੁੰਦੀਆਂ ਨੇ। ਬਾਬੇ ਨਾਨਕ ਨੇ ਕਿਧਰੇ ਅੱਖੀਆਂ ਮੀਟ ਕੇ ਸੌਣ ਲਈ ਆਏ ਸੀ? ਉਹ ਬਾਬਾ ਨਾਨਕ ਜਦ ਨੇਤਰ ਬੰਦ ਕਰਦਾ ਸੀ, ਸੱਚੇ ਪਾਤਸ਼ਾਹ ਕਰਦੇ ਸਨ, ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਬਾਬਾ ਕਹਿੰਦਾ ਬਈ ਇਹ ਤੇ ਜਲ ਰਿਹਾ, ਉੱਥੇ ਸੱਜਣ ਠੱਗ, ਉੱਠੋ ਮਨਾ, ਉਹਨੂੰ ਠਾਰ ਕੇ ਆਈਏ। ਉੱਥੇ ਦੇ ਕੌਡਾ ਰਾਖਸ਼ ਠਰ ਰਿਹਾ, ਉਹ ਤੇ ਮਾਰ ਮਾਰ ਖਾ ਰਿਹਾ, ਚੱਲ ਉਹਨੂੰ ਠੰਡਾ ਕਰਕੇ ਆਈਏ। ਇੱਥੇ ਵਲੀ ਕੰਧਾਰੀ ਤੇ ਆਪਣੇ ਆਪ ਨੂੰ ਵੱਡਾ ਪੀਰ ਬਣ ਕੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਜੇ ਸਾਡੇ ਪੀਰ ਫਕੀਰ, ਮਤਲਬ ਸਾਡੇ ਗੁਰੂ ਸੌਂ ਜਾਂਦੇ, ਫਿਰ ਅਸੀਂ ਕਿੱਥੋਂ ਜਾਗਣਾ ਸੀ? ਉਹ ਨਹੀਂ ਸੌਂਦੇ। ਬਾਣੀ ਵਿੱਚ ਲਿਖਿਆ, ਦਿਨ ਰਾਤੀ ਅਰਾਧੋ ਪਿਆਰੋ। ਇਹ ਉਹਨਾਂ ਦੇ ਲਈ ਹੈ ਜਿਹੜੇ ਕਰਕੇ ਗਏ ਨੇ, ਉਹ ਪ੍ਰੈਕਟੀਕਲ ਕਰਕੇ ਗਏ ਨੇ, ਸਾਨੂੰ ਨੁਕਤੇ ਦੇ ਗਏ ਨੇ, ਪ੍ਰੈਕਟੀਕਲ ਕਰੋ। ਤੁਹਾਡੇ ਸੁਪਨੇ ਦੇ ਵਿੱਚ ਵੀ ਤੁਹਾਡਾ ਸਿਮਰਨ ਚੱਲੇਗਾ, ਤੁਹਾਡੀ ਹਾਜ਼ਰੀ ਲੱਗੇਗੀ। ਭਗਤ ਕਬੀਰ ਜੀ ਕੋ ਪੁੱਛਦੇ ਆ।